ਕਿਤੇ ਹੋਵੇ ਫਰਦੇ ਨਾ ਅਸਪਤਾ ਫਾਉਂਡ ਹੈ ਗੱਡੀ ਵਾਲੇ ਜਿਹੜੇ ਮਟਕਾ ਕਰਦੇ ਨੇ ਜੀ ਆਪਾਂ ਆਪਾਂ ਉਹ ਉਹਨਾਂ ਸਰਕਾਰੀ ਗੱਡੀ ਉਹਨਾਂ ਨੂੰ ਆਸ ਵਿੱਚ ਅੱਗੇ ਮਿਲਦੇ ਪਾਣੀ ਉਹ ਉੱਥੇ ਉੱਥੇ ਉਹਨਾਂ ਦਾ ਉਹਨਾਂ ਦਾ ਪੰਜ ਦਿਨਾਂ ਬਾਅਦ ਇੱਕ ਮਹਿਲਾ ਜਿਸ ਦੀ ਡੈੱਡ ਬੋਡੀ ਜਿਹੜੀ ਹੈ ਉਹ ਬਰਾਮਦ ਹੋਈ ਹੈ ਤਾਂ ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ ਇਹ ਸੱਸ ਨੂੰ ਜਿਨ੍ਹਾਂ ਦੋਵਾਂ ਨੂੰ ਲੁਟੇਰਿਆਂ ਦੇ ਵੱਲੋਂ ਪਹਿਲਾਂ ਲੁੱਟ ਦਾ ਸ਼ਿਕਾਰ ਬਣਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਉਸ ਦੀ ਨੂੰ ਨੂੰ ਲੁਟੇਰਿਆਂ ਦੇ ਵੱਲੋਂ ਨਹਿਰ ਦੇ ਵਿੱਚ ੱੱਕਾ ਮਾਰ ਦਿੱਤਾ ਗਿਆ ਸੀ ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਹੁਣ 5 ਦਿਨਾਂ ਬਾਅਦ ਜਿਹੜੀ ਮ੍ਰਿਤਕ ਦੇ ਆ ਬਰਾਮਦ ਹੋਈ ਹੈ ਤੇ ਮ੍ਰਿਤਕਾ ਦੇ ਪਰਿਵਾਰ ਵੱਲੋਂ ਉਸਦੀ ਸੱਸ ਤੇ ਹੀ ਇਲਜ਼ਾਮ ਲਗਾਏ ਜਾ ਰਹੇ ਨੇ ਦਰਅਸਲ ਇਹ ਪੂਰਾ ਮਾਮਲਾ ਜੋ ਦੱਸਿਆ ਜਾ ਰਿਹਾ ਹੈ ਤਾਂ ਸੱਸ ਦੇ ਕਹਿਣ ਮੁਤਾਬਕ ਉਹਨਾਂ ਦੋਵਾਂ ਦੀ ਲੁਟੇਰਿਆਂ ਦੇ ਵੱਲੋਂ ਲੁੱਟ ਕੀਤੀ ਗਈ ਜਿਸ ਤੋਂ ਬਾਅਦ ਉਸਦੀ ਨੂੰ ਨੂੰ ਲੁਟੇਰਿਆਂ ਨੇ ਹੀ ਨਹਿਰ ਦੇ ਵਿੱਚ ਤੱਕਾ ਦੇ ਦਿੱਤਾ ਉਕਤ ਮਹਿਲਾ ਦੀ ਜਾਨ ਚਲੀ ਗਈ ਹੈ ਤੇ ਮ੍ਰਿਤਕਾ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਇਲਜ਼ਾਮ ਲਾ ਰਹੇ ਨੇ ਕਿ ਸੱਸ ਦੇ ਵੱਲੋਂ ਹੀ ਅਜਿਹਾ ਕੀਤਾ ਗਿਆ ਤਾਂ ਦੱਸਦੇ ਇਹ ਕਿ ਹੱਥ ਦੇ ਵਿੱਚ ਪਾਇਆ ਲਾਲ ਸੁਹਾ ਚੂੜਾ ਹਜੇ ਇਸ ਮੁੱਟਿਆਰ ਦਾ ਚਾਹ ਵੀ ਨਹੀਂ ਸੀ ਉਤਰਿਆ ਹੋਣਾ ਕਿ ਇੰਨਾ ਵੱਡਾ ਇਸ ਦੇ ਨਾਲੇ ਪਾਣਾ ਵਾਪਰ ਗਿਆ ਤਾਂ 5 ਦਿਨਾਂ ਬਾਅਦ ਧਾਰੀਵਾਲ ਦੇ ਨੇੜੇ ਇਸ ਲੜਕੀ ਦੀ ਜਿਹੜੀ ਮ੍ਰਿਤਕ ਦੇ ਐ ਉਹ ਮਿਲਦੀ ਹੈ ਤਾਂ ਸੱਸ ਦੇ ਮੁਤਾਬਕ ਲੁਟੇਰਿਆਂ ਵੱਲੋਂ ਲੁੱਟ ਕਰਨ ਤੋਂ ਬਾਅਦ ਨੂਨ ਨੂੰ ਧੱਕਾ ਮਾਰਿਆ ਗਿਆ ਸੀ ਤੇ ਉਧਰ ਦੂਜੇ ਪਾਸੇ ਦੱਸ ਦਈਏ ਕਿ ਉਸ ਦੀ ਨੂਨ ਇਹ ਜਿਹੜਾ ਕਿਹਾ ਗਿਆ ਸੱਸ ਨੇ ਕਿ ਉਸ ਦੇ ਲੁਟੇਰਿਆਂ ਨੇ ਧੱਕਾ ਮਾਰਿਆ ਤੇ ਉਸ ਤੋਂ ਬਾਅਦ ਉਹ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ ਜਿਸ ਤੋਂ ਬਾਅਦ 5 ਦਿਨਾਂ ਬਾਅਦ ਅੱਜ ਉਸ ਦੀ ਮ੍ਰਿਤਕ ਦੇ ਮਿਲਦੀ ਹੈ ਤਾਂ ਲੜਕੀ ਦਾ ਪੇਕਾ ਪਰਿਵਾਰ ਜਿਹੜਾ ਹੈ ਉਹ ਸੱਸ ਤੇ ਹੀ ਗੰਭੀਰ ਇਲਜ਼ਾਮ ਲਗਾ ਰਿਹਾ ਤਾਂ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੁਣ ਮ੍ਰਿਤਕ ਦੇ ਬਰਾਮਦ ਹੋ ਗਈ ਹੈ ਪਰ ਪੇਕਾ ਪਰਿਵਾਰ ਵੱਡੇ ਇਲਜ਼ਾਮ ਸਾਸਤੇ ਲਗਾਉਂਦਾ ਨਜ਼ਰ ਆ ਰਿਹਾ ਆਪਣਾ ਨਾਮ ਦੱਸੋ ਦੱਸੋ ਬਈ ਲੜਕੀ ਤੁਹਾਡੀ ਕਿ ਲੱਗਦੀ ਹੈ ਕੀ ਮੰਗ ਕਰਦੀ ਹੈ ਮੇਰਾ ਨਾਮ ਸਰਬਲਵਿੰਦਰ ਕੌਰ ਹੈ ਮੇਰੀ ਲੜਕੀ ਦੇ ਨਾਮ ਅਮਨਪ੍ਰੀਤ ਕੌਰ ਹੈ 1.5 ਸਾਲ ਹੋ ਗਏ ਭਾਈ ਜੀ ਸੰਗੀ ਪਰੇਸ਼ਾਨੀ ਕਿੱਚਾਈ ਸੀ ਕਿ ਤਰਾਏ ਸਰਪ੍ਰੀਤ ਐਮ ਨਾਂਗ ਦੇ ਧੀ ਦਾ ਘਰ ਵਸ ਜੇ ਮੇਰੇ ਕੋ ਨਾ ਚਾਰਾਂ ਤੱਕ ਹਰ ਚੀਜ਼ਾਂ ਤੱਕ ਪਾਉਣੀਆਂ ਦੁੱਧਾਂ ਦੀ ਜਦਨ ਪੂਰੀ ਹੋਈ ਕੁੜੀ ਉਹਦੀ ਮਾਂ ਦੀ ਲਾਈਵ ਚੱਕਣੀ ਵੀਡੀਓ ਭਾਈ ਵੇ ਲੈ ਮੈਂ ਦੁੱਧ ਦਿੱਤਾ ਸਬਜੀ ਬਣਾ ਕੇ ਦਿੱਤੀ ਹਰ ਸਮਾਂ ਮੈ ਉਹਨਾਂ ਨੇ ਇਥੋਂ ਦਿੰਦੀ ਘਰੋਂ ਇਹਨਾਂ ਮੇਰੇ ਕੋ ਅੱਜ ਜਦੋਂ ਹੀ ਆਉਣਾ ਉਦੋਂ ਮੇਰੇ ਕੋ ਲਾਦ ਲਾ ਕੇ ਆਉਣਾ ਮੇਰੇ ਕੋ ਦਾਜ ਵੀ ਮੰਗ ਲਈ ਬਾਹਰ ਕੁੜਦੇ ਪੇਪਰ ਲਈ ਕਹਿੰਦੇ ਪੈਸੇ ਤੁਸੀਂ ਦਿਓ ਅਦੇ ਪੈਸੇ ਮੈਂ ਕੋਈ ਨਹੀਂ ਆਹ ਦੇਖੋ ਨਹੀਂ ਤੁਸੀਂ ਦੇ ਦਾਂਗੇ ਤੁਸੀਂ ਦੇ ਦਨੇ ਅਸੀਂ ਦੇ ਦਾਂ ਮੈਂ ਕੋਈ ਗੱਲ ਨਹੀਂ 3 ਵਜੇ ਇਹਨਾਂ ਨੇ ਮੈਨੂੰ ਨਾਂ ਲਾ ਕੇ ਮਾਰਿਆ ਮੈਨੂੰ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਮਾਂ ਪੁੱਤਰਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ ਮੈਨੂੰ ਇਨਸਾਫ ਚਾਹੀਦਾ ਮੈਨੂੰ ਇਨਸਾਫ ਨਹੀਂ ਮਿਲਿਆ 5 ਦਿਨ ਮੇਰੀ ਧੀ ਦੀ ਲਾਸ਼ ਰੋਲੀ 22 ਤਰੀਕ ਤੋਂ ਮੁੰਡਾ ਘਰ ਨਹੀਂ ਰਹਿੰਦਾ ਜੇ ਉਹ ਤਾਂ ਬਾਹਰ ਕੋਈ ਰਿਲੇਸ਼ਨ ਨਹੀਂ ਤਾਂ ਤਾਈ ਨਹੀਂ ਨਾ ਘਰ ਰਹਿੰਦਾ ਨਵਾਂ ਸਵਾਂ ਵਿਆਹ ਹੈ ਤਾਂ ਘਰ ਰਹਿਣਾ ਚਾਹੀਦਾ ਸੀ ਇਹਨੂੰ 26 ਤਰੀਕ ਤੱਕ ਮੁੰਡਾ ਘਰ ਨਹੀਂ ਰਿਹਾ 27 ਤਰੀਕ ਨੂੰ ਮੇਰੀ ਬੇਟੀ ਨੂੰ ਨਾਲ ਗੱਲ ਦਾ ਪਹਿਲੀ ਗੱਲ ਤੋਂ ਉਹਦਾ ਫਰਜੀ ਆ ਪਉਣਾ ਮਾਂ ਨਾਲ ਕੀ ਮਤਲਬ ਹੀ ਕਰ ਲੰਦਾ ਜਦੋਂ ਅਸੀਂ ਉਹਦੀ ਮਾਂ ਨੂੰ ਘਰੋਂ ਮੁੰਡੇ ਨੇ ਕਿਹਾ ਵੀ ਫਿਰ ਕਿਉਂ ਲੈ ਕੇ ਉਧਰੋਂ ਦੀ ਉਹਨੂੰ ਆਈ ਕਹਿੰਦੀ ਮੈਨੂੰ ਬੰਦੇ ਪੈ ਗਏ ਨੇ ਬੰਦੇ ਮੇਰੀ ਕੁੜੀ ਨੂੰ ਪੈਣੇ ਸੀ ਮੈਂ ਆ ਨਾ ਰਮਨਪ੍ਰੀਤ ਸਿੰਘ ਮੈਂ ਲੜਕੀ ਦਾ ਬ੍ਰਦਰ ਆ ਇਹ ਲਾਸਟ ਇਅਰ ਮਿਲੀ ਤੁਹਾਡੀ ਲੱਗੜੀ ਪੈ ਸੀ ਕੁਝ ਮਿਲੀ ਹਾਂਜੀ ਹਾਂਜੀ ਐ ਜੀ ਉਹਦੀ ਸੱਸ ਨੇ ਪੂਰਾ ਮਰਡਰ ਪਲਾਨ ਕੀਤਾ ਇਹਦੇ ਹਸਬੰਦ ਨੇ ਉਹਦਾ ਚਾਚਾ ਜਿਹੜਾ ਉਹਦੀ ਭੈਣ ਇਹਨਾਂ ਮਰਡਰ ਪੂਰਾ ਪਲਾਨ ਕਰਕੇ ਸਾਜਿਸ਼ ਦੇ ਤਹਿਤ ਇਹਨਾਂ ਉੱਥੇ ਕਤਲ ਕੀਤਾ ਜੀ ਕਿੰਦਾਂ ਦਾ ਕਤਲ ਹੋਇਆ ਸੀ ਐ ਜੀ 27 ਤਰੀਕ ਦਾ ਘਰ ਵਾਜਾ ਕਾਸ਼ਦੀਪ ਸਿੰਘ ਬੀਦੀਪੁਰ ਫਾੜਕ ਇਹ ਬੀਦੀਪੁਰ ਫਾੜਕ ਜਿਹਦਾ ਕਿਦਾ ਫਰੈਂਸੀ ਕਾਇ ਸਾਰਾ ਆ ਜੀ ਉਹਦੀ ਉਹਦੀ ਮਾਂ ਦਾ ਮੁੰਡੇ ਦਾ ਉਹਨਾਂ ਦਾ ਇੱਕ ਡਾਕਟਰ ਹੈ ਕੋ ਬਚਨ ਸਿੰਘ ਜਿਹਦਾ ਮੈਡੀਕਲ ਸਟੋਰ ਹੈ ਉਹਦੀ ਭੈਣ ਦਾ ਇੱਕ ਨਾ ਚਾਚਾ ਰੋਡ ਵਿੱਚ ਕਨੈਕਟਰ ਲੱਗਾ ਉਹਦਾ ਇਹਦਾ ਸਾਨੂੰ ਜੀ ਸ਼ੱਕ ਹੋ ਗਿਆ ਉਹਨੇ ਦੱਸਿਆ ਕਿ ਇਹ ਚੋਰੀ ਹੈ ਹੋਈ ਹੈ ਜੋ ਆ ਕੇ ਸਾਰੇ ਪਿੰਡਾਂ ਦੇ ਸਾਰੇ ਹਲਕੇ ਨੇ ਆ ਕੇ ਦੇਖਿਆ ਲੱਗੇ ਜਾ ਕੇ ਲੋਕਾਂ ਨੇ ਜੋ ਕਵਰ ਕੀਤਾ ਸਭ ਕੋ ਦੇਖਿਆ ਮਰ ਗਿਆ ਉਹਨਾ ਚੋਰੀ ਦਾ ਕੋਈ ਨਹੀਂ ਨਾਮੁ ਨਿਸ਼ਾਨ ਅਸਾ ਕਤਲ ਦਾ ਹੀ ਨਾ ਉਹਨਾ ਫੋਨ ਖੜੇ ਜੀ ਸਕੂਟੀ ਵੀ ਉਥੇ ਸਕੂਟੀ ਨੂੰ ਵੀ ਤਾਂਖੜੀ ਹੋਇਆ ਅੱਗੇ ਬੈਗ ਟੰਗੇ ਨਾ ਬੈਗ ਦੀ ਕੋਈ ਫੋਲਾ ਫਲਾਈ ਹੋਈ ਜੀ ਮੋਬਾਈਲ ਵੀ ਉਹਨਾ ਕੋਲ ਪੈਸੇ ਵੀ ਉਹਨਾ ਕੋਲ ਕੇ ਚੋਰ ਨੇ ਕੱਖ ਨਹੀਂ ਖੜਿਆ ਇਹਨਾਂ ਮਰਡਰ ਪਲਾਨ ਕਰਕੇ ਪੂਰਾ ਪਲੈਨਿੰਗ ਦੇ ਤਹਿਤ ਇਹਨਾ ਕੁੜੀ ਸਾਡੀ ਨੂੰ ਵੇਖੋ ਜੀ ਮਾਰਤਾ ਚ ਪੰਜਵੇਂ ਦਿਨ ਵੇਖੋ ਲਾਸ਼ ਮਿਲੀ ਹੈ ਅੱਜ ਧਾਰੀ ਵਾਲੇ ਮਿਲੀ ਜੀ ਲਾਸ਼ ਪੁਲਿਸ ਵਾਲਾ ਹੁਣ ਲਾਸ਼ ਕਬਜ਼ੇ ਲੈ ਕੇ ਪੋਸਟ ਮਾਰਟਮ ਲਈ ਸਿਰਨਾਪਤਾ ਗੁਰਦਾਸਪੁਰ ਭੇਜਿਆ ਪਹਿਲਾਂ ਕੋਈ ਕਾਰਵਾਈ ਕੀਤੀ ਪੁੱਛਣਾ ਪਹਿਲਾਂ ਮੈਨੂੰ ਅਰੈਸਟ ਕੀਤਾ ਬਸ ਬਾਕੀ ਹੋਰ ਕੀ ਕਾਰਵਾਈ ਨਹੀਂ ਕੀਤੀ ਪੁਲਿਸ ਨੇ ਫੜਿਆ ਕਿਸਨ ਵੀ ਜਾਂਦਾ ਆਦੀ ਮਦਰ ਨੂੰ ਫੜਿਆ ਜੀ ਮੰਗ ਕੀ ਕਰਦੇ ਮਾਂ ਕਰਦੇ ਇਨਸਾਫ ਮਿਲਣਾ ਚਾਹੀਦਾ ਦੇਖੋ ਜੀ ਪੀੜਤ ਪਰਿਵਾਰ ਕਰਜ਼ਾ ਚੁੱਕ ਕੇ ਲਿਵਟਾ ਬਣਾ ਕੇ ਮੈਂ ਵਿਆਹ ਕੀਤਾ ਇਹਨਾਂ ਮਹੀਨਾ ਮਹੀਨਾ ਡੇਕਾ ਰਹਿੰਦੇ ਰਹੇ ਜੀ ਸੂਹਾ ਲੈਣ ਦੇ ਮਾਰੇ ਪਿੱਠ ਤੇ ਇਹਨਾਂ ਛੁਰਾ ਮਾਰਿਆ ਨਾਲ ਲਾ ਕੇ ਸਾਨੂੰ ਮਾਰਿਆ ਅੱਧੇ ਸਾਲ ਹੋ ਗਏ ਹੈ ਬਾਜੀ ਕਰਦੇ ਜਾਂ ਕਿਸ ਤਰ੍ਹਾਂ ਦੀ ਮੰਗ ਦਾਇਰੀ ਮੰਗ ਕਰਦੇ ਸੀ ਮੈਂ ਤੰਗ ਪ੍ਰੇਸ਼ਾਨ ਬੜਾ ਕਰਦੇ ਕੁੜੀ ਆਡੀ ਨੂੰ ਸਾਡੇ ਘਰੇ ਆ ਕੇ ਦੋ ਤਿੰਨ ਦਿਨ ਆਈ ਆ ਹੱਥੀ ਪੀਣੇ ਕੁੜੀ ਦੇ ਇਹ ਤਾਂ ਨਹਿਰ ਚ ਸੁੱਟੀ ਆ ਕਿੱਥੋਂ ਆ ਰਹੇ ਸੀਗੇ ਆ ਪਿੰਡ ਸ਼ੀਨਾ ਬੇੜ ਤੋਂ ਆਪਣੇ ਪੇਕੇ ਤੋਂ ਆ ਰਹੀ ਲੜਕੀ ਆਪਣੇ ਪੇਕੇ ਤੋਂ ਹਾਂਜੀ ਪੇਕੇ ਤੋਂ ਆ ਰਹੀ ਮੇਰਾ ਜੀ ਲਵਦੀਪ ਸਿੰਘ ਜੀ ਗਣਾ ਸਾਹਿਬ ਜੀ ਬੋਡੀ ਕਿ ਨੀਦਰ ਪਰ ਮਿਲਿ ਕਿਥੋਂ ਮਿਲਿ ਤੇ ਜੀ ਚ 5 ਦਿਨ ਪੰਜਵੇਂ ਦਿਨ ਹੋ ਗਿਆ ਇਹ ਲੱਭਦੇ ਨੂੰ ਤੇ ਅੱਜ ਕੱਲ ਦੇਖੀ ਸੀ ਜਾਨਕੀ ਪਿੱਛੇ ਦੇਖੀ ਤੇ ਵੇਟ ਲੱਗੇ ਨਾ ਉੱਚ ਦੇਖੀ ਮੁੜ ਕੇ ਮਿਲੀ ਨਹੀਂ ਤੇ ਅੱਜ ਇੱਥੇ ਬੰਦੇ ਬਿਠਾਈ ਰਾਤ ਦੇ ਤੇ ਉਹਨਾਂ ਨੇ ਦੇਖੀ ਤਾਂ ਆਪਾਂ ਸਵੇਰੇ ਉੱਠ ਕੇ ਆ ਗਏ ਤੈਨੂੰ ਹਾਂ ਜਿਹੜੀ ਲੜਕੀ ਦੀ ਬਾਡੀ ਹੈ ਜਿਹੜੀ ਉਹ ਤੈਨੂੰ ਵਾਰਸ ਤੇ ਪਿੱਛੇ ਸਾਹਿਬ ਸਾਹਿਬ ਅਮਨ ਜੀ ਅਮਨ ਜੀ ਕੀ ਨਾਮ ਆਪਣਾ ਕਿਹੜੇ ਜੀ ਮੇਰਾ ਨਾਮ ਜੀ ਰਜਨੀਸ਼ ਕੁਮਾਰ ਹੈ ਜੀ ਮੈਂ ਰਜੀਵ ਗਾਂਧੀ ਕਲੋਨੀ ਵਾਰਡ ਨੰਬਰ 5 ਤੇ ਰਹਿੰਦਾ ਧਾਰੀ ਵਾਲ ਜੀ ਤੇ ਇਹ ਜਿਹੜੀ ਵਿਚਾਰੀ ਜਿਹਦੀ ਡੈੱਡ ਬਾਡੀ ਹੈ ਅੱਜ 5 ਦਿਨ ਹੋ ਗਏ ਲੱਭਦੇ ਨੂੰ ਇਸ ਸਵੇਰੇ ਅਸੀਂ ਉੱਠ ਕੇ ਵੇਖਿਆ ਤੇ ਨੈਨ ਤੇ ਸੈਂਟਰ ਦੇ ਵਿੱਚ ਵਿਚਾਰੀ ਬਿਲਕੁਲ ਹੀ ਤਰਦੇ ਜਾ ਰਹੀ ਸੀਗੇ ਤੇ ਮੇਰੇ ਨਾਲ ਜਿਹੜੇ ਮੇਰੇ ਵੀਰ ਭਰਾ ਹੈਗੇ ਸਾਰੇ ਤੇ ਆਪਾਂ ਇਹਨੂੰ ਵਿੱਚ ਵੜ ਕੇ ਆਪਾਂ ਕੱਢੇ ਵਿਚਾਰੀ ਨੂੰ ਕਰਾਉਣਾ ਰਹਾ ਫਿਰ ਮੈਂ ਐਸ.ਐਚ.ਓ. ਸਾਹਿਬ ਨੂੰ ਫੋਨ ਕੀਤਾ ਮੈਂ ਮੈਂ ਸਾਰੇ ਡੈੱਡ ਬੋਡੀ ਨੂੰ ਲੱਭ ਗਈ ਦੀ ਐ ਤੇ ਸਾਰੇ ਸਰੂਨੀ ਕਹਿੰਦੇ ਤੁਸੀਂ ਡੈੱਡ ਬੋਡੀ ਨੂੰ ਰਿਕਵਰ ਕਰੋ ਤੁਸੀਂ ਜਿਾ ਅਸੀਂ ਆ ਗਏ ਆ ਤਾਂ ਸਰੂਨੀ ਮੌਕੇ ਜੇ ਉਸੇ ਵੇਲੇ ਆ ਗਏ ਜੀ ਤੇ ਸਾਡੇ ਧਾਰੀয়াল ਸਾਹਿਬ ਨੂੰ ਵੀ ਫੋਨ ਕਰਤਾ ਸੀਗਾ ਐਸ.ਐਚ.ਓ. ਸਾਹਿਬ ਨੂੰ ਵੀ ਉਹਨਾਂ ਨੇ ਵੀ ਮੈਨੂੰ ਕਿਹਾ ਕਿ ਹਾਂ ਜੀ ਤੁਸੀਂ ਡੈੱਡ ਬੋਡੀ ਨੂੰ ਰਿਕਵਰ ਕਰੋ ਅਸੀਂ ਵੀ ਆ ਗਏ ਆ ਜੀ ਇਹ ਦੀ ਅਸੀਂ ਰਜੀਵ ਗਾਂਧੀ ਕਲੋਨੀ ਵਾਰਡ ਨੰਬਰ 5 ਤੇ ਰਹਿੰਦੇ ਆ ਜੀ ਸਾਰੇ ਵੀਰ ਭਰਾ ਜਿੰਨੇ ਵੀ ਹੈਗੇ ਅਸੀਂ ਸਰ ਆਪਣਾ ਨਾਮ ਦੱਸ ਦਿਓ ਤੁਹਾਨੂੰ ਕਿਹੜੇ ਥਾਣਾ ਤੋਂ ਬਦਲ ਐਸ.ਆਈ. ਗੁਰਵਿੰਦਰ ਸਿੰਘ ਐਸ.ਐਚ.ਓ. ਤਿਬੜ ਮਿਤੇ 28 ਤਿੰਨ ਨੂੰ ਬਾਅਦ ਦੁਪਹਿਰ ਕਰੀਬ 2:30 ਵਜੇ ਸਾਨੂੰ ਇਨਫਾਰਮੇਸ਼ਨ ਮਿਲੀ ਸੀ ਕਿ ਸਸ ਨੂੰ ਜਾ ਰਹੀਆਂ ਸੀ ਤਿਬੜੀ ਬੱਬੇ ਹਲੀ ਤੋਂ ਧਾਰੀਵਾਲ ਨੂੰ ਜਿੱਥੇ ਦਸਤੇ ਚ ਕੋਈ ਵਾਰਦਾਤ ਹੋ ਗਈ ਹੈ ਉਸ ਸਬੰਧੀ ਅਸੀਂ ਪਹੁੰਚੇ ਸੀ ਜੋ ਪਤਾ ਲੱਗਾ ਸੀ ਵੀ ਜਿਹੜੇ ਨੂੰ ਆ ਉਹ ਨਾ ਕਿ ਨਾਜ ਡਿੱਗ ਪਈ ਹੈ ਪਰ ਉਸ ਉਸ ਤੋਂ ਬਾਅਦ ਬੋਡੀ ਨਹੀਂ ਮਿਲੀ। ਅੱਜ ਸਵੇਰੇ ਤੜਕਸਾਰ ਪਤਾ ਲੱਗਾ ਸੀ ਕਿ ਤੁਹਾਡੀ ਬਨ ਨਹਿਰ ਤੇ ਜਿਹੜੇ ਨੇ ਦਰਨੇ ਉੱਥੇ ਕੋਈ ਡੈੱਡ ਬੋਡੀ ਪਈ ਆ ਤੇ ਅੱਦੀ ਪਈ ਆ। ਫਿਰ ਪਬਲਿਕ ਦੀ ਸਿਹਤ ਨਾਲ ਲੈਨੇ ਅਸੀਂ ਇਹਨੂੰ ਬਾਹਰ ਕਟਿਆ। ਬਾਹਰ ਕੱਢ ਕੇ ਅਗਲੀ ਜੋ ਕਾਰਵਾਈ ਉਹ ਬੰਦੀ ਕੀਤੀ ਜਾ ਰਹੀ ਹੈ। ਕਿਨੇ ਦਿਨ ਬਾਅਦ ਡੈੱਡ ਬੋਡੀ ਇਹ ਕਰੀਬ 4 ਦਿਨ ਬਾਅਦ ਮਿਲੀ ਹੈ ਜੀ। ਉਦੋਂ ਤੀ ਤੁਹਾਡੇ ਲੋਕ ਕੀ ਕਾਰਵਾਈ ਕੀਤੀ ਗਈ? ਜੋ ਵੀ ਕਾਰਵਾਈ ਬੰਦੀ ਹੈ ਅਗਲੀ ਕਰਾਂਗੇ ਤੁਹਾਨੂੰ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ। ਬੋਡੀ ਕਿਹਦੇ ਨਾਮ ਕੀ ਲੱਗੀ ਦਾ? ਲੜਕੀ ਦਾ ਅਮਨਪ੍ਰੀਤ ਕੌਰ ਹੈ ਜੀ। ਕਿਹੜੀ ਜਗ੍ਹਾ ਤੇ ਆ? ਏ ਵੀ ਆਈ ਸੀ ਵਿਧੀ ਪਰ ਵੀ ਆਈ ਸੀ ਇਹ ਕਿਥੋਂ ਆ ਰਹੇ ਕਿਥੇ ਜਾ ਰਹੇ ਇਹ ਆਪਣੇ ਪਿੰਡ ਚਿੰਨਾ ਬੇੜ ਤੋਂ ਵਿਧੀ ਪਰ ਜਾ ਰਹੇ ਸੀ ਇਹ ਤੁਹਾਨੂੰ ਕਿਸ ਤਰ੍ਹਾਂ ਬਲਗਾ ਕਰ ਗਿਆ ਇਹ ਉਸਨੇ ਦੀ ਸ਼ਾਸਨਿਕ ਕੰਪਲੇਨਟ ਕੀਤੀ ਸੀ ਵੀ ਮੈਂ ਆ ਰਹੀਆਂ ਤੇ ਕੁਝ ਅਣਪਛਾਤੇ ਨੌਜਵਾਨਾਂ ਨੇ ਸਾਨੂੰ ਰਸਤੇ 'ਚ ਰੋਕ ਕੇ ਸਾਡਾ ਸੋਨਾ ਵਗੈਰਾ ਤੇ ਲਾ ਲਿਆ ਸੀ ਤੇ ਲੜਕੀ ਨੂੰ ਨਹਾ ਤੇ ਛੋਟੇ ਦੇ ਧੱਕਾ ਦੇ ਕੇ ਛੋਟੇ ਦਿੱਤਾ ਫਿਰ ਉਸ ਮਿਲਾਬ ਕਸੀ ਐਫਆਰ ਦਰਜ ਕੀਤੀ ਸੀ ਜਦ ਦੀ ਤਫਤੀਸ਼ ਲਗਾਤਾਰ ਚੱਲ ਰਹੀ ਹੈ ਜੋ ਵੀ ਤੱਥ ਸਾਹਮਣੇ ਆਣਗੇ ਉਹ ਲਿਆਂਦੇ ਜਾਣਗੇ